ਸਾਰੇ ਗੁਰਮੁਖ ਸਰੋਤਿਆਂ ਦੇ ਚਰਨਾਂ ਵਿੱਚ ਕੋਟਾਨ ਕੋਟ ਪ੍ਰਣਾਮ। ਸੰਗਤ ਜੀ, ਪਿਛਲੇ ਪ੍ਰਕਰਨਾਂ ਵਿੱਚ ਆਪ ਜੀ ਨੇ ਸਰਵਣ ਕੀਤਾ ਸੀ ਕਿ ਕਿਵੇਂ ਜਗਤ ਗੁਰੂ ਨਾਨਕ ਸੱਚੇ ਪਾਤਸ਼ਾਹ ਮੱਕੇ ਪਹੁੰਚੇ ਸੀ। ਇਸ ਪ੍ਰਕਰਨ ਵਿੱਚ ਆਪਾਂ ਸਰਵਣ ਕਰਾਂਗੇ ਕਿ ਕਿਵੇਂ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਮੱਕੇ ਦਾ ਅਸਲੀ ਰੂਪ ਸਾਰਿਆਂ ਦੇ ਸਾਹਮਣੇ ਪੇਸ਼ ਕੀਤਾ ਤੇ ਕਿਵੇਂ ਉਹਨਾਂ ਨੇ ਕਾਬੇ ਦੇ ਮਹਿਲ ਨੂੰ ਘੁਮਾ ਛੱਡਿਆ। ਸਾਰੇ ਆਪਣੀ ਮਨ ਬਿਰਤੀਆਂ ਨੂੰ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਵੱਲ ਜੋੜ ਕੇ ਬੜੇ ਹੀ ਪ੍ਰੇਮ ਨਾਲ ਇਹ ਕਥਾ ਸਰਵਣ ਕਰਿਓ। ਸਾਰੇ ਆਪਣੀ ਰਸਨਾ ਨੂੰ ਪਵਿੱਤਰ ਕਰੋ। ਆਖੋ ਜੀ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ। ਗੁਰੂ ਨਾਨਕ ਸੱਚੇ ਪਾਤਸ਼ਾਹ ਭਾਈ ਮਰਦਾਨੇ ਨੂੰ ਕਹਿੰਦੇ ਹਨ ਕਿ ਭਾਈ ਜਾ ਵੇਖ ਲੈ ਜੋ ਤੂੰ ਦੇਖਣਾ ਹੈ। ਤਾਂ ਮਰਦਾਨਾ ਅੱਗੋਂ ਕਹਿੰਦਾ ਹੈ, ਹੇ ਪ੍ਰਭੂ, ਚਾਰੇ ਪਾਸੇ ਦੀਵਾਰ ਕੀਤੀ ਹੋਈ ਹੈ, ਮੈਨੂੰ ਕਿਵੇਂ ਪ੍ਰਤੀਤ ਹੋਵੇ? ਲੱਗਦਾ ਹੈ ਸਾਰੇ ਹੀ ਤੁਰਕ ਮੂਰਖ ਹਨ। ਇਹ ਭਲਾ ਕੈਸੀ ਰੀਤੀ ਹੈ, ਸਾਰੇ ਪੁਰਸ਼ ਇਸ ਨੂੰ ਪ੍ਰੀਤ ਕਰਕੇ ਇਸ ਦੀ ਪੂਜਾ ਕਿਉਂ ਕਰਦੇ ਹਨ? ਮੈਨੂੰ ਤਾਂ ਇਹ ਸਾਰੀ ਨੀਤੀ ਮਹਿਜ ਪਾਜ ਵਾਲੀ ਗੱਲ ਲੱਗਦੀ ਹੈ। ਫਿਰ ਗੁਣਾਂ ਦੀ ਖਾਨ ਸਤਿਗੁਰੂ ਨਾਨਕ ਪਾਤਸ਼ਾਹ ਬੋਲੇ, ਭਾਈ ਮਰਦਾਨਿਆ, ਇਸ ਦੇ ਅੰਦਰ ਜਾ ਕੇ ਵੇਖੋ ਤੇ ਜਿਸ ਤਰ੍ਹਾਂ ਦਾ ਬਣਿਆ ਹੋਇਆ ਹੈ ਉਸ ਬਾਰੇ ਸਾਨੂੰ ਵੀ ਆ ਕੇ ਦੱਸੋ। ਗੁਰੂ ਜੀ ਦੇ ਇਹ ਪਾਵਨ ਬਚਨ ਸੁਣ ਕੇ ਭਾਈ ਮਰਦਾਨਾ ਬੜਾ ਹੀ ਖੁਸ਼ ਹੋ ਕੇ ਚਲਾ ਗਿਆ। ਮਰਦਾਨਾ ਜਦ ਉੱਥੇ ਗਿਆ ਤਾਂ ਉੱਥੇ ਬੈਠੇ ਪੁਜਾਰੀ ਕਹਿਣ ਲੱਗੇ ਕਿ ਜੋ ਕੰਮ ਕਰਨਾ ਹੈ ਇੱਥੇ ਹੀ ਕਰ ਲਾ, ਅੱਗੇ ਨਹੀਂ ਜਾ ਸਕਦਾ। ਤਾਂ ਮਰਦਾਨਾ ਬੋਲਿਆ, ਭਾਈ ਮੈਂ ਤਾਂ ਤੁਰਕ ਹਾਂ, ਮੈਨੂੰ ਕਿਉਂ ਨਹੀਂ ਅੱਗੇ ਜਾਣ ਦਿੰਦੇ? ਮੈਂ ਦਰਸ਼ਨ ਕਰਕੇ ਵਾਪਸ ਆ ਜਾਵਾਂਗਾ। ਪੁਜਾਰੀਆਂ ਕਿਹਾ ਕਿ ਦੇਖਣ ਦੇਣ ਦਾ ਤਾਂ ਹੁਕਮ ਹੀ ਨਹੀਂ ਹੈ, ਜੇ ਉੱਥੇ ਜਾਣਾ ਚਾਹੁੰਦਾ ਹੈ ਤਾਂ ਅਸੀਂ ਤੇਰੀਆਂ ਅੱਖਾਂ ਦੋਵੇਂ ਹੀ ਬੰਨ੍ਹ ਦਿੰਨੇ ਹਾਂ। ਹੱਥ ਜੋੜ ਕੇ ਸਿਰ ਨੀਵਾਂ ਕਰਕੇ ਤੂੰ ਉੱਥੇ ਚਲਾ ਜਾ। ਤੇ ਸੰਗਤ ਜੀ, ਜਦੋਂ ਐਸੇ ਬੋਲ ਸੁਣ ਕੇ ਮਰਦਾਨਾ ਮਾਯੂਸ ਹੋ ਗਿਆ ਤੇ ਵਾਪਸ ਫਿਰ ਗੁਰੂ ਜੀ ਦੇ ਕੋਲ ਆ ਗਿਆ। ਤੇ ਸੱਚੇ ਪਾਤਸ਼ਾਹ ਗੁਰੂ ਨਾਨਕ ਮਹਾਰਾਜ ਮਰਦਾਨੇ ਨੂੰ ਵੇਖ ਕੇ ਬੜੇ ਮੁਸਕਰਾਏ ਤੇ ਕਹਿਣ ਲੱਗੇ, ਮਰਦਾਨਿਆ, ਉਹ ਸਥਾਨ ਨੂੰ ਵੇਖ ਆਇਆ ਹੈ? ਮਰਦਾਨੇ ਨੇ ਕਿਹਾ, ਪੁਜਾਰੀ ਅੱਗੇ ਜਾਣ ਹੀ ਨਹੀਂ ਦਿੰਦੇ, ਕਿਸ ਤਰ੍ਹਾਂ ਉਸ ਸਥਾਨ ਨੂੰ ਜਾ ਕੇ ਵੇਖਾਂ? ਜੇ ਜਾਵਾਂ ਤਾਂ ਪੁਜਾਰੀ ਕਹਿੰਦੇ ਨੇ ਕਿ ਅੱਖਾਂ ਬੰਨ੍ਹ ਲਿਓ ਤਾਂ ਕਿ ਮੈਂ ਵੇਖ ਹੀ ਨਾ ਸਕਾਂ। ਹੇ ਪ੍ਰਭੂ ਜੀ, ਮੈਂ ਤਾਂ ਤੁਹਾਡੇ ਨਾਲ ਆਇਆ ਤੇ ਬਿਨਾਂ ਵੇਖੇ ਮੈਂ ਜਾਵਾਂਗਾ ਨਹੀਂ। ਜੇ ਬਿਨਾਂ ਦੇਖੇ ਹੀ ਚਲਾ ਗਿਆ ਤਾਂ ਭੇਦ ਦਾ ਪਤਾ ਨਹੀਂ ਲੱਗਣਾ। ਹੇ ਪ੍ਰਭੂ, ਜੇ ਹੁਣ ਨਹੀਂ ਵੇਖਿਆ ਤਾਂ ਫੇਰ ਭਲਾ ਕਦੋਂ ਵੇਖਾਂਗਾ? ਮੈਨੂੰ ਇੱਕ ਵਾਰ ਕਰਕੇ ਵਿਖਾ ਦਿਓ ਤਾਂ ਫੇਰ ਆਪਾਂ ਇੱਥੋਂ ਚਲੇ ਜਾਵਾਂਗੇ, ਮੈਨੂੰ ਹੋਰ ਕੋਈ ਇੱਛਾ ਨਹੀਂ।
ਗੁਰੂ ਜੀ ਨੇ ਫਿਰ ਉੱਤਰ ਦਿੱਤਾ, ਭਾਈ ਜੇ ਤੇਰੇ ਦਿਲ ਵਿੱਚ ਏਡੀ ਚਾਹਤ ਹੈ ਤਾਂ ਹੁਣ ਜਾ ਕੇ ਵੇਖੋ, ਪੁਜਾਰੀ ਤੈਨੂੰ ਵੇਖ ਹੀ ਨਹੀਂ ਸਕਣਗੇ। ਹੇ ਮਰਦਾਨਿਆ, ਅੰਦਰ ਜਾ ਕੇ ਸ਼ੰਕਾ ਰਹਿਤ ਹੋ ਕੇ ਵੇਖੋ। ਗੁਰੂ ਜੀ ਦੇ ਇਹ ਪਾਵਨ ਬਚਨ ਸੁਣ ਕੇ, ਆਗਿਆ ਮੰਨ ਕੇ ਤੇ ਮਨ ਵਿੱਚ ਖੁਸ਼ ਹੋ ਕੇ ਭਾਈ ਮਰਦਾਨਾ ਫੇਰ ਤੋਂ ਅੰਦਰ ਚਲਾ ਗਿਆ। ਇਸ ਵਾਰ ਸਾਰੇ ਹੀ ਪੁਜਾਰੀ ਅੰਨ੍ਹੇ ਹੋ ਗਏ ਤੇ ਮਰਦਾਨੇ ਨੂੰ ਕੋਈ ਨਾ ਵੇਖ ਸਕਿਆ। ਅੰਦਰ ਜਾ ਕੇ ਕੀ ਵੇਖਦਾ ਹੈ ਕਿ ਇੱਕ ਪੱਥਰ ਦੀ ਵੱਡੀ ਜਿਹੀ ਮੂਰਤ ਧਰੀ ਹੋਈ ਹੈ। ਇਹ ਦੇਖ ਕੇ ਪਹਿਲਾਂ ਤਾਂ ਹੈਰਾਨ ਹੋਇਆ ਤੇ ਚੁੱਪ ਕਰਕੇ ਬਾਹਰ ਆ ਗਿਆ ਤੇ ਫਿਰ ਜਿੱਥੇ ਗੁਰੂ ਜੀ ਬੈਠੇ ਸਨ ਉਹਨਾਂ ਦੇ ਨੇੜੇ ਚਲਾ ਗਿਆ। ਗੁਰੂ ਜੀ ਨੇ ਪੁੱਛਿਆ, ਭਾਈ ਜਿਹੜਾ ਤੇਰੇ ਮਨ ਦਾ ਮਨੋਰਥ ਸੀ ਕੀ ਇਸ ਵਾਰ ਪੂਰਾ ਹੋ ਗਿਆ? ਤੂੰ ਅੰਦਰ ਕੀ ਕੀ ਵੇਖਿਆ ਹੈ, ਸਾਨੂੰ ਵੀ ਦੱਸੋ। ਤਾਂ ਮਰਦਾਨਾ ਕਹਿਣ ਲੱਗਿਆ, ਗੁਰੂ ਜੀ ਉੱਥੇ ਤਾਂ ਕੁਝ ਵੀ ਨਹੀਂ ਹੈ, ਇੱਕ ਵੱਡਾ ਪੱਥਰ ਹੈ। ਭਲਾ ਇਸ ਪੱਥਰ ਦੀ ਕੀ ਕਹਾਣੀ ਹੈ? ਇਸ ਦਾ ਸਾਰਾ ਪ੍ਰਸੰਗ ਮੈਨੂੰ ਜ਼ਰੂਰ ਸੁਣਾਓ। ਉਸ ਪੱਥਰ ਦੀ ਉਸ ਥਾਂ ਪਏ ਦੀ ਭਲਾ ਇੰਨੀ ਮਾਨਤਾ ਕਿਵੇਂ ਵੱਧ ਗਈ ਕਿ ਕਿਸੇ ਨੂੰ ਵੇਖਣ ਵੀ ਨਹੀਂ ਦਿੰਦੇ, ਉੱਥੇ ਅੱਖਾਂ ਬੰਦ ਕਰਕੇ ਹੀ ਜਾਣਾ ਪੈਂਦਾ ਹੈ। ਅਤੇ ਤੁਰਕ ਤਾਂ ਇਉਂ ਵੀ ਕਹਿੰਦੇ ਹੈ ਕਿ ਅਸੀਂ ਬੁੱਤ ਪ੍ਰਸਤੀ ਨਹੀਂ ਕਰਦੇ, ਫੇਰ ਇਸ ਬੁੱਤ ਨੂੰ ਸਿਰ ਨਿਵਾ ਕੇ ਪੂਜਦੇ ਕਿਉਂ ਨੇ? ਹੇ ਸਤਿਗੁਰੂ, ਦਇਆ ਕਰੋ, ਤੁਸੀਂ ਤਾਂ ਸਭ ਜਾਣਦੇ ਹੀ ਹੋ। ਹੇ ਰਿੱਧੀਆਂ ਸਿੱਧੀਆਂ ਦੇ ਮਾਲਕ, ਕਿਰਪਾ ਕਰਕੇ ਮੇਰੇ ਮਨ ਚੋਂ ਇਹ ਸੰਸੇ ਨੂੰ ਜ਼ਰੂਰ ਦੂਰ ਕਰੋ। ਤਾਂ ਫੇਰ ਸੰਗਤ ਜੀ ਗੁਰੂ ਨਾਨਕ ਸੱਚੇ ਪਾਤਸ਼ਾਹ ਨੇ ਕਿਹਾ ਕਿ ਕਿਤੇ ਅਸਲੀ ਰਾਜ ਹੀ ਨਾ ਖੁੱਲ੍ਹ ਜਾਵੇ, ਇਸ ਕਰਕੇ ਇਹਨੂੰ ਛੁਪਾਉਣਾ ਚਾਹੁੰਦੇ ਨੇ। ਬਾਕੀ ਇਸ ਪੱਥਰ ਦਾ ਜੋ ਵੀ ਸੱਚ ਹੈ ਉਹ ਵੀ ਤੁਹਾਨੂੰ ਜ਼ਰੂਰ ਦੱਸਦਾ ਹਾਂ। ਪਹਿਲਾਂ ਇੱਥੇ ਕੋਈ ਮੰਦਰ ਨਹੀਂ ਸੀ ਹੁੰਦਾ, ਸਭ ਜੰਗਲ ਹੀ ਜੰਗਲ ਹੁੰਦਾ ਸੀ। ਜਿਸ ਤਰ੍ਹਾਂ ਇਹ ਥਾਂ ਬਣਿਆ ਹੈ ਉਹ ਵੀ ਸੁਣ ਲਓ। ਇਸ ਦੇਸ਼ ਦਾ ਇੱਕ ਰਾਜਾ ਸੀ ਜੋ ਕਿ ਬੜਾ ਹੀ ਕੱਟੜ ਮੁਸਲਮਾਨ ਪਰ ਜ਼ੁਲਮੀ ਸੀ। ਉਸ ਨੇ ਇੱਕ ਵੇਰਾ ਮਹਾਦੇਵ ਦਾ ਲਿੰਗ ਭਾਵ ਸ਼ਿਵਲਿੰਗ ਨੂੰ ਦੇਖਿਆ ਤੇ ਬੜੇ ਹੀ ਗੁੱਸੇ ਵਿੱਚ ਆਇਆ। ਉਸ ਨੇ ਆਪਣੇ ਸੇਵਕਾਂ ਨੂੰ ਕਿਹਾ ਕਿ ਇਸ ਨੂੰ ਦੂਰ ਸੁੱਟ ਕੇ ਆਓ। ਜਦ ਦਾਸ ਮੂਰਤੀ ਨੂੰ ਸੁੱਟਣ ਵਾਸਤੇ ਭੇਜੇ ਤਾਂ ਅਚਾਨਕ ਹੀ ਦੇਸਾਂ ਵਿਦੇਸਾਂ ਵਿੱਚ ਥਾਂ ਥਾਂ ਤੇ ਅੱਗ ਲੱਗ ਗਈ। ਗਲੀਆਂ, ਚੌਂਕ, ਬਾਜ਼ਾਰ ਸਾਰੇ ਸੜ ਕੇ ਸੁਆਹ ਹੋ ਗਏ। ਰਾਜੇ ਦੀ ਉੱਚੀ ਰਾਜਧਾਨੀ ਨੂੰ ਵੀ ਬੜਾ ਹੀ ਨੁਕਸਾਨ ਪਹੁੰਚਿਆ ਤੇ ਜਦੋਂ ਰਾਜੇ ਨੇ ਇਸ ਤਰ੍ਹਾਂ ਦਾ ਹਾਲ ਵੇਖਿਆ ਤਾਂ ਹੱਥ ਜੋੜ ਕੇ ਖੜ੍ਹਾ ਹੋ ਗਿਆ ਹਿਰਦੇ ਵਿੱਚੋਂ ਸਾਰਾ ਹੀ ਹੰਕਾਰ ਛੱਡ ਦਿੱਤਾ ਤੇ ਹੱਥ ਜੋੜ ਕੇ ਵਾਰ-ਵਾਰ ਇਹੋ ਬੇਨਤੀ ਕੀਤੀ ਕਿ ਮੈਂ ਅੱਗੇ ਤੋਂ ਹੁਣ ਇਹੋ ਜਿਹੀ ਗਲਤੀ ਕਦੇ ਨਹੀਂ ਕਰਾਂਗਾ। ਜਦੋਂ ਰਾਤ ਹੋ ਗਈ ਤਾਂ ਸੁਪਨੇ ਵਿੱਚ ਉਸਨੂੰ ਬਚਨ ਸੁਣੇ ਕਿ ਇਸ ਥਾਂ ਮੇਰਾ ਸੁੰਦਰ ਜਿਹਾ ਮੰਦਰ ਬਣਾਇਆ ਜਾਵੇ। ਅੱਖਾਂ ਬੰਦ ਕਰਕੇ ਅੰਦਰ ਜਾਓਗੇ ਤਾਂ ਕਾਰਜ ਪੂਰੇ ਹੋਣਗੇ, ਜੇ ਇਸ ਤਰ੍ਹਾਂ ਨਹੀਂ ਕੀਤਾ ਤਾਂ ਵੱਡਾ ਦੁੱਖ ਪਾਓਗੇ। ਜਦ ਸਵੇਰ ਹੋਈ ਤਾਂ ਇਸ ਥਾਂ ਰਾਜੇ ਨੇ ਇੱਕ ਮੰਦਰ ਬਣਵਾਇਆ, ਜਿਹੜਾ ਕਿ ਸੁੱਖ ਦੇਣ ਵਾਲਾ ਸੁੰਦਰ ਸਥਾਨ ਬਣ ਗਿਆ। ਜਿਹੜਾ ਅੱਖਾਂ ਬੰਨ੍ਹਣ ਤੋਂ ਬਗੈਰ ਅੰਦਰ ਜਾਂਦਾ ਉਹ ਤਾਂ ਅੰਨ੍ਹਾ ਹੋ ਜਾਂਦਾ, ਉਹਨੂੰ ਕੁਛ ਵੀ ਨਾ ਦਿਸਦਾ। ਤੇ ਇਸ ਦੀ ਸਥਾਪਨਾ ਇਸ ਪ੍ਰਕਾਰ ਹੋਈ ਸੀ ਜਿਵੇਂ ਮੈਂ ਤੁਹਾਨੂੰ ਦੱਸੀ ਹੈ। ਫਿਰ ਗੁਰੂ ਨਾਨਕ ਸੱਚੇ ਪਾਤਸ਼ਾਹ ਕਹਿੰਦੇ ਹਨ ਕਿ ਸ਼ਿਵ ਜੀ ਬਹੁਤ ਵੱਡਾ ਬਲਵਾਨ ਹੈ, ਇਹ ਉਹਨਾਂ ਦਾ ਹੀ ਸੁੰਦਰ ਸਥਾਨ ਬਣਵਾਇਆ ਗਿਆ ਹੈ। ਸ਼ਿਵ ਜੀ ਦੇ ਹੀ ਬੁੱਤ ਨੂੰ ਉੱਥੇ ਇਸ਼ਨਾਨ ਕਰਾ ਕੇ ਤੇ ਫਿਰ ਜਦੋਂ ਪਾਣੀ ਬਾਹਰ ਆਉਂਦਾ ਹੈ, ਹੱਥ ਵਿੱਚ ਪਾਣੀ ਲੈ ਕੇ ਫਿਰ ਅੰਦਰ ਆਉਂਦੇ ਤੇ ਆ ਕੇ ਹੱਜ ਕਰਦੇ ਹਨ, ਕਿਉਂਕਿ ਉਹ ਜਾਣਦੇ ਹਨ ਕਿ ਇਹ ਸਥਾਨ ਸਾਰਿਆਂ ਪਾਪਾਂ ਦਾ ਨਾਸ਼ ਕਰਦਾ ਹੈ। ਇਹ ਸਾਰੀਆਂ ਗੱਲਾਂ ਸੁਣ ਕੇ ਮਰਦਾਨੇ ਨੇ ਕਿਹਾ, ਗੁਰੂ ਜੀ, ਮੈਂ ਤਾਂ ਵੇਖਣ ਨਾਲ ਅੰਨ੍ਹਾ ਹੋਇਆ ਹੀ ਨਹੀਂ, ਇੱਕ ਹੋਰ ਸੰਸਾ ਵੀ ਮੇਰੇ ਅੰਦਰ ਪੈਦਾ ਹੋਇਆ ਹੈ, ਹੁਣ ਉਸ ਨੂੰ ਵੀ ਮਿਟਾ ਦਿਓ। ਸਾਧ ਸੰਗਤ ਜੀ, ਭਾਈ ਮਰਦਾਨਾ ਜੀ ਜੋ ਵੀ ਹੁੰਦਾ ਸੀ ਸਭ ਬੇਝਿਜਕ ਹੋ ਕੇ ਗੁਰੂ ਜੀ ਅੱਗੇ ਰੱਖ ਦਿੰਦੇ ਸੀ। ਤੇ ਫਿਰ ਜਦੋਂ ਮਰਦਾਨੇ ਨੇ ਇਹ ਗੱਲ ਕਹੀ ਕਿ ਮੈਨੂੰ ਇੱਕ ਹੋਰ ਸੰਸਾ ਹੈ ਕਿ ਹਿੰਦੂ ਨੂੰ ਇਹ ਕਾਫਰ ਕਹਿੰਦੇ ਆ ਤੇ ਉਹਨਾਂ ਨੂੰ ਆਪਣੇ ਆਪ ਤੋਂ ਛੋਟਾ ਵੀ ਸਮਝਦੇ ਆ, ਤੇ ਫਿਰ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਬੋਲੇ, ਅਸਲ ਵਿੱਚ ਭਾਈ ਇਹ ਆਪ ਹੀ ਕਾਫਰ ਨੇ, ਪਰ ਹੋਰਾਂ ਨੂੰ ਕਾਫਰ ਕਹਿੰਦੇ ਨੇ। ਸ੍ਰੀ ਕਰਤਾਰ ਨੇ ਤੁਹਾਡੇ ਤੇ ਦਇਆ ਕੀਤੀ ਹੈ, ਤੁਸੀਂ ਅੰਨ੍ਹੇ ਨਹੀਂ ਹੋਏ ਤੇ ਇਸ ਬੁੱਤ ਨੂੰ ਵੇਖ ਲਿਆ ਹੈ। ਇਹ ਸੁਣ ਕੇ ਮਰਦਾਨਾ ਫਿਰ ਬਹੁਤ ਖੁਸ਼ ਹੋਇਆ, ਉਸ ਦੇ ਸਾਰੇ ਹੀ ਭਰਮ ਦੂਰ ਹੋ ਗਏ ਸਨ ਤੇ ਫਿਰ ਇੱਕ ਦਿਨ ਉੱਥੇ ਹੀ ਬਤੀਤ ਹੋ ਗਿਆ। ਜਦੋਂ ਰਾਤ ਪੈ ਗਈ ਤਾਂ ਗੁਰੂ ਜੀ ਨੇ ਪਖੰਡਾਂ ਦਾ ਨਾਸ਼ ਕੀਤਾ, ਆਪਣਾ ਡੇਰਾ ਉੱਥੇ ਹੀ ਰੱਖਿਆ। ਗੁਰੂ ਜੀ ਨੇ ਫਿਰ ਆਪਣੇ ਪਵਿੱਤਰ ਚਰਨ ਕਾਬੇ ਦੇ ਮਹਿਲ ਦੀ ਤਰਫ ਕਰਕੇ ਸੋ ਗਏ ਸਨ। ਜਦ ਰਾਤ ਇੱਕ ਪਹਿਰ ਰਹਿ ਗਈ, ਇੱਕ ਜੀਵਨ ਨਾਮੀ ਮੁੱਲਾ ਨੇ ਉਹਨਾਂ ਨੂੰ ਵੇਖਿਆ। ਉਹ ਝਾੜੂ ਫੇਰਨ ਆਇਆ ਸੀ ਤੇ ਜਦ ਉਸਨੇ ਵੇਖਿਆ ਕਿ ਗੁਰੂ ਜੀ ਨੇ ਤਾਂ ਕਾਬੇ ਵੱਲ ਪੈਰ ਕੀਤੇ ਨੇ, ਉਹ ਬਹੁਤ ਗੁੱਸੇ ਵਿੱਚ ਆਇਆ ਤੇ ਕਠੋਰ ਸ਼ਬਦ ਬੋਲੇ। ਮੂਰਖ ਜੀਵਨ ਨੇ ਗੁਰੂ ਜੀ ਤੇ ਲੱਤ ਵੀ ਮਾਰੀ।
ਫਿਰ ਉੱਥੇ ਹੋਰ ਮਨੁੱਖਾਂ ਨੂੰ ਵੇਖ ਕੇ ਉਸਨੇ ਕਈ ਦੁਰਬਚਨ ਕਹੇ। ਕੀ ਕਹਿੰਦਾ ਹੈ ਕਿ ਤੁਸੀਂ ਕਿੱਥੋਂ ਆਏ ਹੋ, ਕੌਣ ਹੋ ਤੇ ਤੁਹਾਡੀ ਬੁੱਧੀ ਅਣਜਾਣ ਹੈ? ਰਸੂਲ ਦੇ ਮੰਦਰ ਦੀ ਤਰਫ ਆਪਣੇ ਪੈਰ ਕਿਉਂ ਪਸਾਰੇ ਨੇ? ਤੇਰਾ ਕੌਣ ਈਮਾਨ ਹੈ, ਹਿੰਦੂ ਹੈ ਕਿ ਤੁਰਕ? ਹੁਣੇ ਬੋਲੋ। ਉੱਠ ਕੇ ਨਿਕਲ ਜਾ, ਅੱਜ ਦਾ ਦਿਨ ਤੇਰੇ ਵਾਸਤੇ ਬੜਾ ਦੁਖਦਾਈ ਹੈ। ਇਸ ਥਾਂ ਕਿਸ ਕੰਮ ਵਾਸਤੇ ਆਇਆ ਹੈ, ਇੱਥੋਂ ਦੌੜ ਜਾ। ਤੂੰ ਸਿਫਤ ਨਹੀਂ ਜਾਣੀ ਮੁਹੰਮਦ ਦੀ ਤੇ ਨਾ ਹੀ ਤੂੰ ਰਸੂਲ ਨੂੰ ਪਛਾਣਿਆ। ਤੇ ਜਦੋਂ ਜੀਵਨ ਦੀ ਇਹੋ ਜਿਹੀ ਬਕਵਾਸ ਸੁਣੀ ਤਾਂ ਗੁਰੂ ਜੀ ਬੋਲੇ ਕਿ ਭਾਈ, ਰਾਹ ਵਿੱਚ ਚੱਲਦਿਆਂ ਮੇਰੇ ਪੈਰ ਬੜੇ ਹੀ ਥੱਕ ਗਏ ਸੀ। ਰਾਹ ਵਿੱਚ ਚੱਲਦਿਆਂ ਚੱਲਦਿਆਂ ਇੰਨਾ ਥੱਕ ਗਿਆ ਕਿ ਮੈਨੂੰ ਕੋਈ ਸੁੱਧ ਬੁੱਧ ਨਾ ਰਹੀ। ਇਸ ਕਰਕੇ ਇਹ ਨਹੀਂ ਪਤਾ ਲੱਗਿਆ ਕਿ ਪੈਰ ਕਿੱਥੇ ਕਰਨੇ ਨੇ। ਮੈਂ ਇਸ ਦੋਸ਼ ਤੋਂ ਬਿਲਕੁਲ ਹੀ ਅਣਜਾਣ ਸੀ। ਇਸ ਕਰਕੇ ਤੁਸੀਂ ਗੁੱਸਾ ਨਾ ਕਰੋ। ਜਿਹੜੇ ਪਾਸੇ ਤੁਸੀਂ ਠੀਕ ਸਮਝਦੇ ਹੋ, ਉਸ ਪਾਸੇ ਮੇਰੇ ਪੈਰਾਂ ਨੂੰ ਕਰ ਦਿਓ। ਉੱਠਣ ਦੀ ਤਾਂ ਮੇਰੇ 'ਚ ਬਿਲਕੁਲ ਹੀ ਸਮਰੱਥਾ ਨਹੀਂ ਬਚੀ ਹੁਣ। ਇਸ ਕਰਕੇ ਤੁਹਾਡੇ ਪਾਸ ਕਹਿਣਾ ਆ, ਆਪਣੇ ਹੱਥਾਂ ਨਾਲ ਫੜ ਕੇ ਮੇਰੇ ਪੈਰ ਉੱਥੇ ਕਰ ਦਿਓ ਜਿੱਥੇ ਰੱਬ ਦਾ ਘਰ ਨਹੀਂ ਹੈ। ਅਜਿਹੀਆਂ ਗੱਲਾਂ ਅਸੀਂ ਜਾਣਦੇ ਨਹੀਂ। ਜਿਸ ਤਰ੍ਹਾਂ ਤੁਸੀਂ ਚਾਹੁੰਦੇ ਹੋ ਉਸੇ ਤਰ੍ਹਾਂ ਕਰ ਦਿਓ, ਪਰ ਖਿਝੋ ਨਾ। ਜਿਸ ਪਾਸੇ ਖੁਦਾ ਦਾ ਘਰ ਨਹੀਂ ਹੈ ਤੇ ਤੁਸੀਂ ਜਾਣਿਆ ਹੈ, ਉਸ ਪਾਸੇ ਮੇਰੇ ਪੈਰ ਕਰ ਦਿਓ, ਮੈਂ ਨਹੀਂ ਤੁਹਾਨੂੰ ਰੋਕਦਾ। ਫੇਰ ਮੁੱਲਾ ਨੇ ਗੁੱਸਾ ਕੀਤਾ। ਮੁੱਲੇ ਨੇ ਫਿਰ ਗੁੱਸਾ ਕੀਤਾ ਤੇ ਗੁਰੂ ਜੀ ਦੇ ਚਰਨ ਫੜ ਲਏ ਤੇ ਬੜੀ ਹੀ ਤਾਕਤ ਦੇ ਨਾਲ ਦੂਜੇ ਪਾਸੇ ਘੁਮਾਏ। ਜਿਸ ਪਾਸੇ ਵੀ ਉਹ ਗੁਰੂ ਜੀ ਦੇ ਚਰਨ ਘਸੀਟਦਾ, ਕਾਬਾ ਵੀ ਫਿਰ ਪਿੱਛੇ ਪਿੱਛੇ ਹੋ ਲਿਆ। ਜਿੱਥੇ ਗੁਰੂ ਜੀ ਦੇ ਪੈਰ ਰੱਖਦਾ, ਕਾਬਾ ਵੀ ਉੱਥੇ ਹੀ ਰੁਕ ਜਾਂਦਾ। ਜਦੋਂ ਪਿਛਾਂਹ ਹਟ ਕੇ ਵੇਖਿਆ ਤਾਂ ਜਿੱਧਰ ਗੁਰੂ ਜੀ ਦੇ ਚਰਨ ਸਨ, ਉਸ ਪਾਸੇ ਹੀ ਕਾਬਾ ਚਲਾ ਗਿਆ। ਮੂਰਖ ਪਹਿਲਾਂ ਤਾਂ ਬਹੁਤ ਹੈਰਾਨ ਹੋਇਆ ਤੇ ਉਸ ਨੂੰ ਕੁਝ ਵੀ ਪਤਾ ਨਾ ਲੱਗਾ। ਜਿਵੇਂ ਜਿਵੇਂ ਗੁਰੂ ਜੀ ਦੇ ਚਰਨ ਘੁਮਾਵੇ, ਕਾਬਾ ਵੀ ਆਪਣੀ ਥਾਂ ਬਦਲ ਲਿਆ ਕਰੇ। ਤੇ ਜਦੋਂ ਅਜਿਹਾ ਕੌਤਕ ਵੇਖਿਆ ਤਾਂ ਜੀਵਨ ਬੜਾ ਸ਼ਰਮਿੰਦਾ ਹੋਇਆ। ਮੂਰਖ ਗਵਾਰ ਅਸਲ ਭੇਦ ਨੂੰ ਜਾਣਦਾ ਹੀ ਨਹੀਂ ਸੀ। ਉਸਨੇ ਪੈਰ ਛੱਡ ਦਿੱਤੇ ਤੇ ਕਾਬਾ ਸਥਿਰ ਹੋ ਗਿਆ। ਮੂਰਖ ਮੱਤ ਵਾਲੇ ਨੇ ਪਹਿਲਾਂ ਤਾਂ ਬੜਾ ਹੀ ਗੁੱਸਾ ਕੀਤਾ। ਜਦ ਕੋਈ ਵੱਸ ਨਾ ਚੱਲਿਆ ਤਾਂ ਬਹੁਤ ਕਠੋਰ ਹੋ ਕੇ ਬੋਲਿਆ, ਤੁਰੰਤ ਬਾਹਰ ਨਿਕਲ ਜਾਓ, ਰਹਿਣ ਵਾਸਤੇ ਥੋੜ੍ਹੀ ਵੀ ਦੇਰ ਨਾ ਲਾਓ। ਸੱਚ ਦੱਸੋ ਤੁਸੀਂ ਕੌਣ ਹੋ?
ਹਿੰਦੂਆਂ ਵਰਗੀ ਤਾਂ ਤੁਹਾਡੀ ਰੀਤੀ ਹੈ, ਮੁਸਲਮਾਨ ਵਰਗੇ ਤੁਸੀਂ ਕੱਪੜੇ ਪਾਏ ਨੇ, ਪਰ ਤੁਸੀਂ ਵਿਪਰੀਤ ਹੋ ਮੁਸਲਮਾਨਾਂ ਦੇ। ਸਵੇਰ ਵੇਲੇ ਸੋ ਰਿਹਾ, ਨਮਾਜ਼ ਦਾ ਤੈਨੂੰ ਰਤਾ ਵੀ ਖਿਆਲ ਨਹੀਂ। ਤੂੰ ਗਵਾਰ ਇੱਥੇ ਕੀ ਲੈਣ ਆਇਆ, ਜਿਸ ਨੂੰ ਈਮਾਨ ਦੀ ਵੀ ਲਾਜ ਨਹੀਂ। ਸੰਗਤ ਜੀ, ਜੋ ਵੀ ਇਹ ਬਚਨ ਹਨ, ਇਹ ਸ੍ਰੀ ਨਾਨਕ ਪ੍ਰਕਾਸ਼ ਗ੍ਰੰਥ ਵਿੱਚੋਂ ਹੈ, ਤਾਂ ਇਹ ਨਾ ਸਮਝਣਾ ਕਿ ਇਹਨਾਂ ਬੋਲਾਂ ਵਿੱਚ ਗੁਰੂ ਜੀ ਦੀ ਕੋਈ ਵੀ ਨਿਰਾਦਰੀ ਹੈ। ਗੁਰੂ ਜੀ ਸਾਡੇ ਹਿਰਦਿਆਂ ਵਿੱਚ ਵਸਦੇ ਨੇ। ਫਿਰ ਗੁਰੂ ਜੀ ਜੀਵਨ ਨੂੰ ਸਮੱਤ ਦੇਣ ਵਾਸਤੇ ਆਖਰਕਾਰ ਉੱਠ ਕੇ ਬਹਿ ਹੀ ਗਏ ਤੇ ਬੋਲੇ, ਭਾਈ ਪੰਜ ਨਮਾਜ਼ਾਂ ਹਨ, ਨਮਾਜ਼ਾਂ ਲਈ ਪੰਜੇ ਵੇਲੇ ਨੇ ਤੇ ਪੰਜ ਨਮਾਜ਼ਾਂ ਦੇ ਪੰਜ ਹੀ ਨਾਮ ਨੇ। ਪਹਿਲੀ ਸਚਾਈ, ਦੂਸਰੀ ਧਰਮ ਦੀ ਕਮਾਈ ਤੇ ਤੀਜੀ ਰੱਬ ਦੇ ਨਾਂ ਤੇ ਦਾਨ ਪੁੰਨ ਹੈ, ਚੌਥੀ ਪਵਿੱਤਰ ਸੂਰਤ ਤੇ ਮਨ ਹੈ ਤੇ ਪੰਜਵੀਂ ਖੁਦਾ ਦੀ ਕਿਰਤੀ ਤੇ ਮਹਿਮਾ ਹੈ। ਤੂੰ ਨੇਕ ਅਮਲਾਂ ਦਾ ਕਲਮਾ ਪੜ੍ਹ ਤੇ ਤਾਂ ਹੀ ਆਪਣੇ ਆਪ ਨੂੰ ਮੁਸਲਮਾਨ ਆਖੀਂ। ਝੂਠਿਆਂ ਦੇ ਪੱਲੇ ਸਿਰਫ ਝੂਠ ਹੀ ਹੁੰਦਾ ਆ। ਗੁਰੂ ਜੀ ਦੇ ਇਹ ਬਚਨ ਸੁਣ ਕੇ ਮੁੱਲੇ ਦਾ ਕੋਈ ਵਸ ਨਹੀਂ ਚੱਲਿਆ। ਮੁੱਲੇ ਨੇ ਫਿਰ ਕਿਹਾ, ਕਾਫਰਾ, ਕਿਉਂ ਝੂਠ ਬੋਲ ਰਿਹਾ ਹੈ? ਨਾ ਤੂੰ ਅੱਲਾ ਨੂੰ ਜਾਣਦਾ ਹੈ ਤੇ ਨਾ ਹੀ ਰਸੂਲ ਨੂੰ ਪਛਾਣਦਾ ਹੈ। ਕੋਈ ਅਰਬ ਆਦਮੀ ਆ ਗਿਆ ਤਾਂ ਤੈਨੂੰ ਜਾਨੋਂ ਮਾਰ ਦੇਗਾ, ਇਸ ਲਈ ਇੱਥੋਂ ਚਲਾ ਜਾ। ਮੈਂ ਤੈਨੂੰ ਵਾਰ-ਵਾਰ ਇਹੋ ਗੱਲ ਕਹਿਣਾ ਆ, ਮੇਰੀ ਇਹ ਗੱਲ ਸੱਚੀ ਕਰਕੇ ਜਾਣ। ਹਾਜੀਆਂ ਦਾ ਤੂੰ ਭੇਸ ਧਾਰਨ ਕੀਤਾ ਹੈ, ਪਰ ਹਾਜੀਆਂ ਵਾਲਾ ਕੋਈ ਢੰਗ ਤਰੀਕਾ ਤੇਰੇ 'ਚ ਨਹੀਂ। ਮੁੱਲਾ ਜੀਵਨ ਨੂੰ ਇਸ ਤਰ੍ਹਾਂ ਬੋਲਦਿਆਂ ਬੋਲਦਿਆਂ ਸਵੇਰ ਹੋ ਗਈ। ਫਿਰ ਕੁਝ ਹੋਰ ਮੁਲਾਣੇ ਵੀ ਉੱਥੇ ਆ ਗਏ। ਉਹ ਇਹ ਵੇਖ ਕੇ ਬਹੁਤ ਹੈਰਾਨ ਹੋਏ ਕਿ ਕਾਬਾ ਆਪਣੀ ਥਾਂ 'ਤੇ ਨਹੀਂ ਸੀ। ਇਸ ਦਾ ਕੀ ਕਾਰਨ ਹੈ? ਸਾਰੇ ਸੋਚੀਂ ਪੈ ਗਏ। ਜਦ ਇੱਕ ਥਾਂ 'ਤੇ ਇਕੱਠੇ ਹੋਏ ਤਾਂ ਜੀਵਨ ਨੇ ਉਹਨਾਂ ਨੂੰ ਜਾ ਕੇ ਕਿਹਾ, ਰਾਤ ਨੂੰ ਇੱਕ ਕਾਫਰ ਕਾਬੇ ਵੱਲ ਪੈਰ ਕਰਕੇ ਸੁੱਤਾ ਪਿਆ ਸੀ, ਉਸ ਨੇ ਹੀ ਇਹ ਸਾਰਾ ਕੁਝ ਕੀਤਾ ਹੈ। ਮੈਂ ਉਸ ਨੂੰ ਵਾਰ-ਵਾਰ ਹਟਾਉਂਦਾ ਰਿਹਾ ਤੇ ਜਦੋਂ ਨਾ ਮੰਨਿਆ, ਮੈਂ ਉਹਦੇ ਦੋਵੇਂ ਪੈਰ ਫੜ ਲਏ ਤੇ ਮੈਂ ਜਿੰਨੇ ਜ਼ੋਰ ਦੇ ਨਾਲ ਪੈਰ ਫੜ ਕੇ ਦੂਜੀ ਤਰਫ ਘੁਮਾਏ, ਕਾਬਾ ਵੀ ਦੂਜੀ ਤਰਫ ਘੁੰਮ ਗਿਆ। ਇਹ ਕਾਫਰ ਮੰਤਰਾਂ ਵਿੱਚ ਬਹੁਤ ਨਿਪੁੰਨ ਹੈ, ਕੀ ਜੰਤਰ ਕੀਤਾ, ਇਹ ਤਾਂ ਕੋਈ ਵੱਡਾ ਹੀ ਕਰਾਮਾਤੀ ਹੈ। ਇਸ ਬਾਰੇ ਮੈਨੂੰ ਕੋਈ ਪਤਾ ਨਹੀਂ, ਹੁਣ ਆਪ ਸਾਰੇ ਚੱਲ ਕੇ ਵੇਖ ਲਵੋ, ਇਹ ਹਿੰਦੂ ਹੈ ਕਿ ਮੁਸਲਮਾਨ, ਮੈਂ ਤਾਂ ਇਹ ਵੀ ਨਹੀਂ ਜਾਣ ਸਕਿਆ।
ਇਹ ਸੁਣ ਕੇ ਮੁਸਲਮਾਨ ਮਨ ਵਿੱਚ ਬਹੁਤ ਹੈਰਾਨ ਹੋਏ ਤੇ ਸਾਰੇ ਚੱਲ ਕੇ ਗੁਰੂ ਜੀ ਦੇ ਨੇੜੇ ਆ ਪਹੁੰਚੇ। ਪੀਰ ਤੇ ਮੌਲਾਣੇ ਜਿਹੜੇ ਕਾਜ਼ੀ ਦੇ ਪੇਸ਼ੇ ਵਿੱਚ ਬੜੇ ਹੀ ਮਹਾਨ ਸਨ, ਕਾਬੇ ਨੂੰ ਵੇਖ-ਵੇਖ ਆਪਣੇ ਹਿਰਦੇ ਵਿੱਚ ਵਾਰ-ਵਾਰ ਹੈਰਾਨ ਹੋ ਰਹੇ ਸਨ। ਸਾਰੇ ਗੁਰੂ ਜੀ ਦੇ ਚਾਰ ਚੁਫੇਰੇ ਆ ਬੈਠੇ ਤੇ ਵੱਡੇ ਬਜ਼ੁਰਗ ਬੋਲੇ, ਤੁਸੀਂ ਹਿੰਦੂ ਹੋ ਕਿ ਤੁਰਕ ਹੋ ਤੇ ਕਿਹੜੀ ਥਾਂ ਤੁਸੀਂ ਰਹਿੰਦੇ ਹੋ? ਮੁਸਲਮਾਨਾਂ ਵਿੱਚ ਤਾਂ ਇਹ ਰੀਤੀ ਹੀ ਨਹੀਂ ਕਿ ਉਹ ਕਾਬੇ ਵੱਲ ਪੈਰ ਕਰਨ। ਤੁਸੀਂ ਕਾਬੇ ਵੱਲ ਪੈਰ ਕਰਕੇ ਇਹ ਕਿਉਂ ਕੀਤਾ ਹੈ? ਸਾਨੂੰ ਸਾਰੀ ਗੱਲ ਦੱਸੋ। ਤਾਂ ਗੁਰੂ ਨਾਨਕ ਸੱਚੇ ਪਾਤਸ਼ਾਹ ਬੋਲੇ, ਮਿਹਰ ਨੂੰ ਆਪਣੀ ਮਸਜਿਦ, ਸਿਦਕ ਨੂੰ ਆਪਣੀ ਨਮਾਜ਼ ਪੜ੍ਹਨ ਵਾਲਾ ਮੁਸੱਲਾ, ਹੱਕ ਹਲਾਲ ਨੂੰ ਕੁਰਾਨ, ਸ਼ਰਮ ਨੂੰ ਆਪਣੀ ਸੁੰਨਤ ਤੇ ਸੁਘੜਪੁਣੇ ਨੂੰ ਆਪਣਾ ਰੋਜ਼ਾ ਬਣਾਓ। ਇਸ ਤਰ੍ਹਾਂ ਕਰਨ ਨਾਲ ਤੂੰ ਮੁਸਲਮਾਨ ਪੱਕਾ ਹੋ ਜਾਵੇਂਗਾ। ਚੰਗੇ ਆਚਰਣ ਨੂੰ ਆਪਣਾ ਕਾਬਾ ਸਮਝ ਤੇ ਸੱਚ ਨੂੰ ਆਪਣਾ ਗੁਰੂ ਪੀਰ ਮੰਨ, ਨਹੀਂ ਤਾਂ ਨਰਕਾਂ ਨੂੰ ਹੀ ਜਾਓਗੇ। ਸੰਗਤ ਜੀ, ਉੱਥੇ ਇੱਕ ਰੁਕਨਦੀਨ ਨਾਮ ਦਾ ਕਾਜ਼ੀ ਵੀ ਸੀ। ਇਹ ਸੁਣ ਕੇ ਉਹ ਬੋਲਿਆ, ਤੁਸੀਂ ਖੁਦਾਈ ਪੈਗੰਬਰ ਨੂੰ ਮੰਨਦੇ ਹੋ ਜਾਂ ਨਹੀਂ? ਇਹ ਸੁਣ ਕੇ ਗੁਰੂ ਨਾਨਕ ਸੱਚੇ ਪਾਤਸ਼ਾਹ ਬੋਲੇ, ਭਾਈ ਖੁਦਾ ਦੇ ਦਰਬਾਰ 'ਚ ਤਾਂ ਬਹੁਤ ਹੀ ਪੀਰ ਪੈਗੰਬਰ ਔਲੀਏ ਹੱਥ ਜੋੜ ਕੇ ਖੜ੍ਹੇ ਹਨ, ਬੇਅੰਤ ਉੱਥੇ ਸਰਦਾਰ ਖੜ੍ਹੇ ਹਨ, ਭਲਾ ਉਹਨਾਂ ਦੀ ਗਿਣਤੀ ਕੌਣ ਕਰੇ? ਉਹਨਾਂ ਦੀ ਗਿਣਤੀ ਤਾਂ ਬਹੁਤ ਹੀ ਜ਼ਿਆਦਾ ਆ ਜਿਹੜੇ ਖੁਦਾ ਦੇ ਹਜ਼ੂਰ ਵਿੱਚ ਰਹਿੰਦੇ ਨੇ। ਜਿਨ੍ਹਾਂ ਖੁਦਾ ਨੂੰ ਵਿਸਾਰਿਆ ਹੈ ਉਹਨਾਂ ਵਾਸਤੇ ਪੈਗੰਬਰ ਇਸ ਦੁਨੀਆ ਵਿੱਚ ਆਉਂਦੇ ਨੇ ਤੇ ਚੰਗਾ ਰਸਤਾ ਵਿਖਾ ਕੇ ਵਾਪਸ ਚਲੇ ਜਾਂਦੇ ਨੇ। ਹੁਣ ਤੁਸੀਂ ਪੈਗੰਬਰੀ ਰਾਹ ਨੂੰ ਭੁੱਲੇ ਹੋਏ ਹੋ ਤੇ ਮੰਦੀ ਬੁੱਧੀ ਵਾਲੇ ਹੋ ਚੁੱਕੇ ਹੋ। ਪੱਖਪਾਤ ਤੁਹਾਡੇ ਹਿਰਦੇ ਵਿੱਚ ਪੂਰਨ ਰੂਪ ਤੇ ਵਾਸ ਕਰ ਗਿਆ ਹੈ। ਜੇ ਮੇਰੀ ਗੱਲ ਨੂੰ ਨਾ ਮੰਨੇ ਤਾਂ ਤੁਸੀਂ ਪੱਕਾ ਹੀ ਨਰਕਾਂ ਵਿੱਚ ਪਹੁੰਚੋਗੇ। ਅਜਿਹੇ ਉੱਤਮ ਬਚਨ ਸੁਣ ਕੇ ਧਰਮ ਬਾਰੇ ਪੁੱਛਣ ਲੱਗਾ ਕਿ ਹੇ ਨਾਨਕ, ਹਿੰਦੂ ਵੱਡਾ ਹੈ ਕਿ ਤੁਰਕ? ਇਸ ਬਾਰੇ ਵੀ ਸਾਨੂੰ ਦੱਸੋ। ਤੁਸੀਂ ਬਹੁਤ ਵੱਡੀ ਕਰਾਮਾਤ ਦਿਖਾਈ ਹੈ, ਅਜਿਹਾ ਪਹਿਲਾਂ ਕਿਸੇ ਨੇ ਨਹੀਂ ਕੀਤਾ ਤੇ ਨਾ ਹੀ ਅਜਿਹਾ ਹੋ ਸਕਦਾ ਹੈ। ਤੁਹਾਡੇ ਚਰਨਾਂ ਦੇ ਸੰਗ ਕਾਬਾ ਫਿਰਿਆ ਹੈ, ਇਸ ਕਰਕੇ ਤੁਹਾਡੀ ਮਹਿਮਾ ਤਾਂ ਕਹੀ ਨਹੀਂ ਜਾ ਸਕਦੀ। ਇਹ ਸੁਣ ਕੇ ਗੁਰੂ ਨਾਨਕ ਸੱਚੇ ਪਾਤਸ਼ਾਹ ਬੋਲੇ, ਭਾਈ ਸਾਰੇ ਮਨੁੱਖਾਂ ਦੇ ਸਰੀਰ ਪੰਜ ਤੱਤਾਂ ਕਰਕੇ ਬਣੇ ਹੋਏ ਹਨ ਤੇ ਇਹ ਸਾਰੇ ਇੱਕੋ ਤਰ੍ਹਾਂ ਦੀ ਕਿਰਿਆ ਵੀ ਕਰਦੇ ਨੇ। ਦੇਸਾਂ ਭੇਸਾਂ ਦਾ ਪ੍ਰਭਾਵ ਹਿਰਦੇ ਵਿੱਚ ਧਰ ਕੇ ਤੁਸੀਂ ਸਾਰੇ ਪੱਖਪਾਤੀ ਤੇ ਮੂਰਖ ਬਣ ਗਏ ਹੋ।
ਜਿਹੜੇ ਨਾਮ ਨਾਲ ਲਿਵ ਲਾਉਂਦੇ ਨੇ, ਉਹੋ ਹੀ ਅਸਲੀ ਵਡਿਆਈ ਨੂੰ ਪਾਉਂਦੇ ਨੇ ਤੇ ਬਾਕੀ ਸਾਰੇ ਨਰਕਾਂ ਵਿੱਚ ਜਾਂਦੇ ਨੇ। ਭਲੇ ਅਮਲ ਕਰਨ ਤੋਂ ਬਗੈਰ ਸਾਰੇ ਤੁਸੀਂ ਨਰਕਾਂ ਨੂੰ ਹੀ ਜਾਓਗੇ। ਧਨ, ਪਰਿਵਾਰ ਤੇ ਕਰਮ ਜਿਹੜੇ ਤਿੰਨ ਮਨੁੱਖਾਂ ਦੇ ਮਿੱਤਰ ਹਨ, ਜਦ ਤੱਕ ਸਰੀਰ ਵਿੱਚ ਪ੍ਰਾਣ ਹੈ ਤਦ ਤੱਕ ਧਨ ਦੀ ਪ੍ਰੀਤ ਹੈ। ਜਦ ਤੱਕ ਸਰੀਰ ਸਾੜਿਆ ਜਾਂ ਦਫਨ ਨਹੀਂ ਕੀਤਾ ਜਾਂਦਾ, ਉਦੋਂ ਤੱਕ ਪਰਿਵਾਰ ਦੀ ਪ੍ਰੀਤ ਹੈ, ਬਾਅਦ ਵਿੱਚ ਕੋਈ ਸਾਥ ਨਹੀਂ ਦਿੰਦਾ। ਤੀਸਰਾ ਸਭ ਤੋਂ ਵੱਡਾ ਮਿੱਤਰ ਹੈ ਕਰਮ। ਇਸੇ ਨੇ ਨਾਲ ਜਾਣਾ ਹੈ, ਜਿੱਥੇ ਵੀ ਜਾਓਗੇ ਉੱਥੇ ਇਸੇ ਨੇ ਹੀ ਫਲ ਦੇਣੇ ਨੇ। ਚੰਗੇ ਕਰਮ ਕਰੋਗੇ ਤਾਂ ਚੰਗਾ ਹੀ ਫਲ ਮਿਲੂਗਾ। ਇਸ ਕਰਕੇ ਜਿਸ ਨੇ ਤੁਹਾਡੇ ਨਾਲ ਜਾਣਾ ਹੈ, ਉਸੇ ਨਾਲ ਪ੍ਰੀਤ ਰੱਖੋ। ਪੱਖਪਾਤ ਨੂੰ ਹਿਰਦੇ ਵਿੱਚੋਂ ਬਾਹਰ ਕੱਢੋ ਤੇ ਖੁਦਾ ਨੂੰ ਇੱਕ ਕਰਕੇ ਜਾਣੋ। ਜਿਸ ਨੇ ਸਰੀਰ ਵਿੱਚੋਂ ਭਰਮ ਤੇ ਮਨ ਨੂੰ ਨਿਰਮਲ ਕਰ ਲਿਆ ਹੈ, ਉਹ ਪੱਖਪਾਤ ਤੋਂ ਉੱਚਾ ਉੱਠ ਗਿਆ ਹੈ। ਫਿਰ ਉਸ ਨੂੰ ਹਿੰਦੂ ਕੀ ਤੇ ਤੁਰਕ ਕੌਣ, ਸਾਰੇ ਹੀ ਬਰਾਬਰ ਲੱਗਦੇ ਨੇ। ਇਸ ਕਰਕੇ ਰਾਮ ਹੀ ਰਹੀਮ ਹੈ ਤੇ ਅੱਲਾ ਹੀ ਅਕਾਲ ਹੈ। ਇਹੋ ਸਮਝ ਕੇ ਖੁਦਾ ਨੂੰ ਇੱਕ ਮੰਨੋ ਤੇ ਭੇਦ ਨੂੰ ਸਮਝੋ। ਨਿੱਤ ਦਾ ਵਿਵਾਦ ਖੜ੍ਹਾ ਕਰਨ ਵਿੱਚ ਕੋਈ ਫਾਇਦਾ ਨਹੀਂ। ਜਿਹੜੇ ਇਹੋ ਜਿਹਾ ਕਾਰਜ ਕਰਦੇ ਨੇ, ਉਹ ਬਹੁਤ ਦੁੱਖ ਪਾਉਂਦੇ ਨੇ ਤੇ ਅੰਤ ਉਹਨਾਂ ਦਾ ਨਰਕਾਂ ਵਿੱਚ ਹੀ ਵਾਸਾ ਹੁੰਦਾ ਹੈ। ਜਿਹੜੇ ਇਹੋ ਜਿਹਾ ਕਾਰਜ ਕਰਦੇ ਨੇ, ਉਹ ਨਰਕਾਂ ਵਿੱਚ ਜਾਂਦੇ ਨੇ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਇਹੋ ਜਿਹੇ ਬਚਨ ਸੁਣ ਕੇ ਸਾਰਿਆਂ ਨੇ ਆਪਣੇ ਹੰਕਾਰ ਮਨਾਂ ਵਿੱਚੋਂ ਤਿਆਗ ਤੇ ਤੇ ਬੜੇ ਹੀ ਨਿਮਰ ਹੋ ਕੇ ਆਪਣੇ ਸੀਸ ਸਤਿਗੁਰ ਜੀ ਦੇ ਚਰਨਾਂ 'ਚ ਨਿਵਾ ਦਿੱਤੇ। ਸਾਰਿਆਂ ਨੇ ਗੁਰੂ ਜੀ ਦੇ ਚਰਨਾਂ 'ਤੇ ਬੰਦਨਾ ਕੀਤੀ। ਫਿਰ ਸਾਰਿਆਂ ਦੇ ਦੁੱਖ ਦਲਿੱਦਰਾਂ ਨੂੰ ਗੁਰੂ ਨਾਨਕ ਸੱਚੇ ਪਾਤਸ਼ਾਹ ਨੇ ਆਪਣੀ ਮਿਹਰ ਦੀ ਦ੍ਰਿਸ਼ਟੀ ਨਾਲ ਦੂਰ ਕਰ ਦਿੱਤਾ ਤੇ ਗੁਰੂ ਨਾਨਕ ਸੱਚੇ ਪਾਤਸ਼ਾਹ ਇਹਨਾਂ ਸਾਰਿਆਂ ਦੇ ਵਿੱਚ ਸੂਰਜ ਵਾਂਗ ਫੱਬ ਰਹੇ ਸਨ। ਗੁਰਮੁਖ ਪਿਆਰੀ ਸਾਧ ਸੰਗਤ ਜੀਓ, ਅੱਜ ਦੀ ਕਥਾ ਨੂੰ ਇੱਥੇ ਹੀ ਸਮਾਪਤ ਕਰਦੇ ਹਾਂ। ਹੋਈਆਂ ਭੁੱਲਾਂ ਚੁੱਕਾਂ ਲਈ ਖਿਮਾ ਕਰਨੀ ਤੇ ਗੁਰੂ ਨਾਨਕ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਇਹੋ ਅਰਦਾਸ ਕਰਿਓ ਕਿ ਸਾਨੂੰ ਵੀ ਉਹ ਨਾਮ ਦੀ ਦਾਤ ਬਖਸ਼ ਦੇਣ, ਤਾਂ ਜੋ ਅਸੀਂ ਵੀ ਇਹ ਸੰਸਾਰ ਦੇ ਅਡੰਬਰਾਂ ਤੋਂ ਮੁਕਤ ਹੋ ਕੇ ਪ੍ਰਭੂ ਦੀ ਪ੍ਰਾਪਤੀ ਕਰ ਸਕੀਏ। ਜੇ ਨਿੱਤ ਬੇਨਤੀ ਕਰਾਂਗੇ ਤਾਂ ਕਦੇ ਨਾ ਕਦੇ ਗੁਰੂ ਨਾਨਕ ਪਾਤਸ਼ਾਹ ਜ਼ਰੂਰ ਸੁਣਨਗੇ। ਇਹੋ ਅਰਦਾਸ ਕਾਮਨਾ ਹੈ ਕਿ ਸਾਰਿਆਂ ਦਾ ਭਲਾ ਹੋਵੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਕਾ ਭਲਾ। ਜੇਕਰ ਆਪ ਜੀ ਨੂੰ ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਇੱਕ ਲਾਈਕ ਕਰਕੇ ਜ਼ਰੂਰ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਨੀਚੇ ਕਮੈਂਟ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਗਵਾਇਆ ਕਰੋ। ਹੁਣ ਦਿਓ ਜੀ ਛੁੱਟੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।